ਬੂਥ ਨੰਬਰ 92 ਤੋਂ ਆ ਰਹੀ ਹੈ ਵੱਡੀ ਖਬਰ ਆ ਰਹੀ ਹੈ, breaking news ਆ ਰਹੀ ਹੈ। ਪੋਲਿੰਗ ਆਫੀਸਰਾਂ ਦੀ ਇੱਕ ਵੱਡੀ ਲਾਪਰਵਾਹੀ, ਸੋਚੋ ਜ਼ਰਾ, ਪੋਲਿੰਗ ਆਫੀਸਰ ਲਾਪਰਵਾਹੀ ਕਰਦੇ ਹੋਏ ਨਜ਼ਰ ਆਏ। ਗਰਮੀ 'ਚ ਅੱਧਾ ਘੰਟਾ ਬੂਥ ਦੇ ਬਾਹਰ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆਏ ਵੋਟਰ। ਅੰਦਰ ਪੀਜ਼ਾ ਤੇ ਕੋਲਡ ਡਰਿੰਕਸ ਦਾ ਮਜ਼ਾ ਲੈਂਦੇ ਹੋਏ ਨਜ਼ਰ ਆਏ polling officer. 48 degree temperature, 48 degree temperature, ਸੋਚੋ ਜ਼ਰਾ, 48 ਡਿਗਰੀ ਟੈਂਪਰੇਚਰ ਦੇ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਸੀ ਵੋਟਰ, ਲੇਕਿਨ ਵੋਟਰਾਂ ਦੀ ਕੋਈ ਫਿਕਰ ਨਹੀਂ। ਗਰਮੀ ਦੇ ਵਿੱਚ ਖੜੇ ਵੋਟਰ, ਕੋਈ ਫਿਕਰ ਨਹੀਂ। Bathinda ਦੇ ਪੋਲਿੰਗ ਬੂਥ ਨੰਬਰ 92 ਤੋਂ ਇਹ ਤਸਵੀਰਾਂ ਨੇ। ਗਰਮੀ ਦੇ ਵਿੱਚ ਵੋਟਰ ਖੜੇ ਰਹੇ ਨੇ ਅੱਧਾ ਘੰਟਾ ਔਰ ਪੋਲਿੰਗ ਬੂਥ ਦੇ ਅੰਦਰ ਕੀ ਚੱਲ ਰਿਹਾ ਸੀ? ਪੀਜ਼ੇ ਦਾ ਮਜ਼ਾ ਲਿਆ ਜਾ ਰਿਹਾ ਸੀ, ਕੋਲਡ ਡਰਿੰਕ ਦੇ ਚਸਕੇ ਲਏ ਜਾ ਰਹੇ ਸਨ।
ਤਾਂ ਬਿਲਕੁਲ ਬਿਲਕੁਲ। ਤਾਂ ਮਨੋਜ, ਇਹ ਚੀਜ਼ ਸਮਝਾਉਣ ਦੀ ਤੁਸੀਂ ਕੋਸ਼ਿਸ਼ ਕਰੋ ਕਿ ਦੇਖੋ, ਜਿਸ ਤਰੀਕੇ ਦੀਆਂ ਤਸਵੀਰਾਂ ਆਈਆਂ ਨੇ, ਕੋਈ ਖਾਣ ਪੀਣ ਦਾ ਟਾਈਮ ਤਾਂ ਦੇਖੋ ਹੁੰਦਾ ਹੈ।
ਕਿਸ਼ਨ,
ਜਿਹੜੇ ਪੋਲਿੰਗ ਏਜੰਟਸ ਬੈਠੇ ਨੇ, ਉਹ ਵੀ ਇਨਸਾਨ ਨੇ। ਉਹ ਕਿਹੜਾ ਕੋਈ ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਬਣੇ ਲੋਕ ਨੇ, ਕੋਈ ਏਲੀਅਨ ਨਹੀਂ ਹਨ। ਉਹਨਾਂ ਨੇ ਵੀ ਰੋਟੀ ਪਾਣੀ ਖਾਣਾ ਹੁੰਦਾ ਹੈ। ਕੋਈ ਸਪੈਸੀਫਿਕਲੀ ਟਾਈਮ ਹੁੰਦਾ ਹੈ ਕਿ ਡਿਊਰਿੰਗ VOTING staff ਰੋਟੀ ਪਾਣੀ ਖਾ ਸਕਦਾ ਹੈ। ਕਿਸੇ ਇਸ ਨਜ਼ਰੀਏ ਤੋਂ ਆਈ ਖਬਰ, ਅਸੀਂ ਨੈਗੇਟਿਵ ਇੰਪੈਕਟ ਤਾਂ ਨਾ ਜਾਈਏ, ਤਾਂ ਜੋ ਪ੍ਰਸ਼ਾਸਨਿਕ ਅਧਿਕਾਰੀ, 2.5 ਲੱਖ ਬੰਦਾ ਪੰਜਾਬ 'ਚ ਨੌਕਰੀਆਂ ਕਰ ਰਿਹਾ, ਅਸੀਂ ਉਹਨਾਂ ਦਾ ਮੋਰਲ ਨਾ ਡਾਊਨ ਕਰੀਏ। ਮਨੋਜ ਜੀ।
ਇਲੈਕਟੋਰਲ ਸਟਾਫ ਦੀ ਗੱਲ ਕਰੀਏ, ਕੱਲ ਸਵੇਰੇ ਤੋਂ ਉਹ ਆਪਣੇ 6 ਵਜੇ ਤੋਂ ਘਰ ਤੋਂ ਨਿਕਲੇ ਹੋਏ ਨੇ ਤੇ ਪੂਰਾ ਦਿਨ ਉਹਨਾਂ ਨੇ ਕੰਮ ਕੀਤਾ, ਪੂਰੀਆਂ ਲਿਸਟਾਂ ਲੱਤੀਆਂ। ਉਸ ਤੋਂ ਬਾਅਦ ਉਹਨਾਂ ਨੂੰ ਪੋਲਿੰਗ ਸਟੇਸ਼ਨਾਂ ਤੇ ਸ਼ਾਮੀ 5 ਵਜੇ ਤੱਕ ਪਹੁੰਚ ਕੇ ਆਪਣੀ ਆਪਣੀ ਜਿਹੜੀ ਸਥਿਤੀ ਦੱਸਣ ਵਾਸਤੇ ਕਿਹਾ ਗਿਆ ਸੀਗਾ। ਭਾਵ ਕੱਲ ਸਵੇਰੇ 6 ਤੋਂ ਨਿਕਲੇ ਹੋਏ ਬੰਦੇ ਨੇ, ਉਹ ਪਹੁੰਚੇ ਨੇ ਆਪਣੇ ਦਫ਼ਤਰਾਂ ਉੱਥੇ ਪੋਲਿੰਗ ਸਟੇਸ਼ਨ ਤੇ ਪਹੁੰਚੇ ਨੇ। ਪਹੁੰਚ ਕੇ ਅੱਜ VOTING ਕਰਵਾ ਰਹੇ ਨੇ। ਵਿੱਚ ਖਾਣ ਦਾ ਟਾਈਮ ਉਹ ਆਪਣੇ ਆਪ ਲੋਕਾਂ ਦੀ ਸਹਿਮਤੀ ਨਾਲ ਲੈਂਦੇ ਆ ਵੀ ਅਸੀਂ ਕੁਝ ਖਾਣਾ ਪੀਣਾ ਖਾ ਲਏ, ਲੋਕੀ ਵੀ ਸਾਈਡ ਤੇ ਬੈਠ ਜਾਂਦੇ ਆ। ਐਦਾਂ ਨਹੀਂ ਗੱਲ ਹੁੰਦੀ ਕਿ ਉਹ ਲੋਕਾਂ ਤੋਂ ਜਦੋਂ ਉਹਨੂੰ ਲੱਗਦਾ ਕਿ ਹੁਣ VOTING ਦਾ ਜਿਹੜੇ ਲੋਕਾਂ ਦਾ ਆਉਣਾ ਘਟ ਗਿਆ, ਕਿ ਦੁਪਹਿਰ ਦਾ ਟਾਈਮ ਸੀਗਾ ਘਟ ਗਿਆ, ਤਾਂ ਇਸ ਟਾਈਮ ਹਰ ਇੱਕ ਬੂਥ ਦੇ ਉੱਪਰ, ਹਰ ਇੱਕ ਪੋਲਿੰਗ ਬੂਥ ਦੇ ਉੱਪਰ ਜਿਹੜਾ ਹੈਗਾ ਉਹ ਖਾਣਾ ਪੀਣੇ ਦਾ ਕੰਮ ਕਰ ਦਿੱਤਾ ਜਾਂਦਾ। ਦੋ ਤਿੰਨ ਬੰਦੇ ਕੰਮ ਕਰਦੇ ਨੇ, ਬਾਕੀ ਜਿਹੜੇ ਨੇ ਆਪਣਾ ਖਾਣਾ ਪੀਣਾ, ਰੋਟੀ ਹੈਗੀ ਖਾਣੀ ਹੈਗੀ ਹੈ, ਕਿਉਂਕਿ ਦੇਖੋ 2 ਦਿਨ ਤੋਂ ਬਾਹਰ ਨੇ ਉਹ, ਅੱਜ ਪੂਰਾ ਦਿਨ ਹੈ।
ਬਿਲਕੁਲ ਇਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੁੰਦਾ। ਖਾਣਾ ਪੀਣਾ ਵੀ ਜ਼ਰੂਰੀ ਹੈ, ਨੋ ਡਾਊਟ, ਲੇਕਿਨ ਇਸ ਚੀਜ਼ ਦਾ ਖਿਆਲ ਵੀ ਰੱਖਿਆ ਜਾਣਾ ਜ਼ਰੂਰੀ ਹੁੰਦਾ ਹੈ ਕਿ ਲਾਈਨਾਂ ਦੇ ਵਿੱਚ ਧੁੱਪੇ ਖੜੇ ਨੇ 48 ਡਿਗਰੀ ਟੈਂਪਰੇਚਰ ਦੇ ਵਿੱਚ ਵੋਟਰ, ਤਾਂ ਸਾਰੇ ਜਾਣੇ ਅਗਰ ਗਰੁੱਪ ਦੇ ਵਿੱਚ ਬੈਠ ਕੇ ਖਾਣਾ ਪੀਣਾ ਕਰਨਗੇ ਤਾਂ ਫਿਰ ਵੋਟਰਾਂ ਨੂੰ ਕੌਣ ਦੇਖੇਗਾ? ਜ਼ਰੂਰੀ ਹੈ ਕਿ ਅਗਰ ਸਟਾਫ ਦੇ ਵਿੱਚ 10 ਲੋਕ ਨੇ ਤਾਂ ਵਾਰੀ-ਵਾਰੀ ਸਿਰ ਵੀ ਖਾਣਾ ਖਾ ਸਕਦੇ ਨੇ, ਇੱਕ ਸਿਸਟਮੈਟਿਕਲੀ ਤਰੀਕੇ ਦੇ ਨਾਲ, ਤਾਂ ਕਿ ਚੋਣ ਪ੍ਰਕਿਰਿਆ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਵਿਘਨ ਨਾ ਪਏ ਔਰ ਆਪਣਾ ਖਾਣਾ ਪੀਣਾ ਵੀ ਕਰ ਲੈਣ। ਲੇਕਿਨ ਇਸ ਨੂੰ ਲਾਪਰਵਾਹੀ ਮੰਨਿਆ ਜਾ ਸਕਦਾ ਹੈ ਕਿ
ਬਿਲਕੁਲ ਬਿਲਕੁਲ, ਤਾਂ ਕੋਈ ਲਾਪਰਵਾਹੀ ਇਸ ਲਈ ਹੈਗੀ ਕਿ ਜਿਹੜੇ ਲੋਕ ਆਏ ਨੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਜਾਂ ਦੇਖਣਾ ਚਾਹੀਦਾ ਕਿ ਜੇ ਬਾਹਰ ਜ਼ਿਆਦਾ ਲੋਕ ਆਉਂਦੇ ਉਹਨਾਂ ਨੂੰ ਇੱਕ ਵਾਰੀ ਅਸੀਂ ਭੁਗਤਾ ਦਈਏ, ਜਦੋਂ ਪੀਕ ਟਾਈਮ ਹੈਗਾ ਉਹਨੂੰ ਕੱਢ ਲਈਏ।
ਹੂੰ
ਜੇ ਹੋਰ ਲੋਕ ਆਉਂਦੇ ਨੇ ਉਹਨੂੰ ਰੋਕ ਕੇ ਦੱਸ ਕੇ ਵੀ ਤੁਸੀਂ ਸ਼ਾਮੇ ਬੈਠ ਜਾਓ ਤੇ ਅਸੀਂ ਖਾਣਾ ਪੀਣਾ ਖਾ ਰਹੇ ਹਾਂ। ਪਰ ਕਹਿੰਦੇ ਇੱਕ ਗੱਲ ਸਾਫ਼ ਹੈਗੀ ਹੈ ਕਿ ਇਹਦੇ ਵਿੱਚ ਕੋਈ ਵੀ ਗੱਲ ਐਦਾਂ ਨਹੀਂ ਹੁੰਦੀ।
ਹੂੰ
ਉਹ ਲੋਕਾਂ ਜਿਹੜੇ ਉੱਥੇ ਲੋਕ ਆਉਂਦੇ, ਜਿਹੜੇ ਮੋਹਤਬਰ ਬੰਦੇ ਹੁੰਦੇ, ਜਿਹੜੇ ਏਜੰਟਸ ਹੁੰਦੇ, ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਉਹ ਖਾਣਾ ਪੀਣਾ ਖਾਂਦੇ ਤੇ ਖਾਂਦੇ ਉਹ ਚਾਰ ਚਾਰ ਪੰਜ ਪੰਜ ਕਰਕੇ ਹੀ, ਇਕੱਠੇ ਇੱਕਦਮ ਕਹੀਏ ਕਿ ਸਾਰੇ ਬੰਦੇ ਬਾਹਰ ਆ ਕੇ ਖਾਣਾ ਖਾਣ ਲੈਂਦੇ, ਐਦਾਂ ਨਹੀਂ ਹੁੰਦਾ ਹੈਗਾ।
ਹਾਂ ਹੂੰ ਹੂੰ
ਤੇ ਇਸ ਨੂੰ ਲੈ ਕੇ ਹੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਪਰ ਲੋਕਾਂ ਦੀ ਸੁਵਿਧਾ ਨੂੰ ਜ਼ਰੂਰ ਦੇਖਣਾ ਪਊਗਾ। ਜੇ ਲਾਈਨ ਲੱਗੀ ਹੋਈ ਆ ਤਾਂ ਖਾਣਾ ਜੇ ਖਾ ਰਹੇ ਨੇ ਤਾਂ ਉਹ ਵਾਕਈ ਹੀ ਲੋਕ ਹਿੱਤ।
ਤਾਂ ਬਿਲਕੁਲ ਪਵਿੱਤ ਤੋਂ ਵੀ ਅਸੀਂ ਕਲੈਰਿਟੀ ਕਰਾਂਗੇ। ਮਨੋਜ, ਮੈਂ ਆਉਂਗਾ ਤੁਹਾਡੇ ਕੋਲ। ਪਵਿੱਤ ਵੀ ਮੋਨੀਟਰਿੰਗ ਰੂਮ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ। ਪਵਿੱਤ, ਜਾਣਕਾਰੀ ਦਿਓ ਕਿ ਕੋਈ ਸ਼ਡਿਊਲ ਫਿਕਸ ਕੀਤਾ ਗਿਆ ਹੈ ਕਿ ਜਿਹੜੇ ਰਿਟਰਨਿੰਗ ਅਫਸਰ, ਦੇਖੋ ਇੱਕ ਜ਼ਿਲ੍ਹੇ ਦਾ ਆਰਓ ਡੀਸੀ ਹੁੰਦਾ, ਡਿਪਟੀ ਕਮਿਸ਼ਨਰ ਦੀ ਜ਼ਿੰਮੇਵਾਰੀ ਹੈ ਕਿ ਇਲੈਕਸ਼ਨ ਸੁਚਾਰੂ ਢੰਗ ਨਾਲ ਕਰਵਾਉਣੀ ਹੈ। ਕਿਸੇ ਬੂਥ ਤੇ ਵੱਡੀ ਚਰਚਾ ਇਸ ਕਦਰ ਹੁੰਦੀ ਹੈ ਕਿ ਬਠਿੰਡਾ ਤੋਂ ਖਬਰ ਆ ਰਹੀ ਹੈ ਕਿ ਰੋਟੀ ਪਾਣੀ ਖਾਂਦੇ ਕੁਝ ਮੁਲਾਜ਼ਮ ਦੇਖੇ ਗਏ। ਕੋਈ ਟਾਈਮ ਟੇਬਲ ਤੈਅ ਕੀਤਾ ਹੋਇਆ ਕਿ ਕਿੰਨੀ ਗਿਣਤੀ ਦੇ ਵਿੱਚ ਮੁਲਾਜ਼ਮ ਰੋਟੀ ਖਾ ਸਕਦੇ ਆ, ਬਾਕੀ ਕੰਮ ਕਿਸ ਤਰੀਕੇ ਨਾਲ ਚੈਨਲਾਈਜ਼ ਹੋਏਗਾ, ਕਿਉਂਕਿ ਇੱਥੇ ਤਾਂ ਕੋਈ ਬ੍ਰੇਕ ਟਾਈਮ ਹੈ ਹੀ ਨਹੀਂ। ਪਵਿੱਤ, ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ, ਸੁਣ ਪਾ ਰਹੇ ਹੋ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਦੇਖੋ ਕ੍ਰਿਸ਼ਨ, ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਹੈ ਕਿ Bathinda ਤੋਂ ਸਾਹਮਣੇ ਖਬਰ ਨਿਕਲ ਕੇ ਆ ਰਹੀ ਹੈ, ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਬਿਲਕੁਲ
ਬਿਲਕੁਲ ਬਿਲਕੁਲ ਪਵਿੱਤ, ਸਮਝਾਉਣ ਦੀ ਕੋਸ਼ਿਸ਼ ਕਰੋ। ਹਾਂ ਬਿਲਕੁਲ, ਗੱਲ ਪੂਰੀ ਕਰੋ ਆਪ।
ਜੀ ਬਿਲਕੁਲ। ਦੇਖੋ, ਇੱਕ ਕਾਮਨ ਅੰਡਰਸਟੈਂਡਿੰਗ ਦੀ ਗੱਲ ਹੈ ਕਿ ਅਗਰ ਪੋਲਿੰਗ ਬੂਥ ਤੇ 4 ਜਾਂ 5 ਲੋਕੀ ਜੋ ਇਸ ਟਾਈਮ ਤੇ ਮੌਜੂਦ ਨੇ, ਅਗਰ ਉਹ ਸਾਰੇ ਆਪਣੀ ਡਿਊਟੀ ਕਰ ਰਹੇ ਨੇ ਤੇ ਕੁਝ ਅਗਰ ਜ਼ਿਆਦਾ ਸੰਖਿਆ ਦੇ ਵਿੱਚ ਅਗਰ ਬਾਹਰ ਜੋ ਵੋਟਰਸ ਵੋਟ ਦੇਣ ਨਹੀਂ ਆਏ ਤਾਂ ਰੋਟੀ ਪਾਣੀ ਖਾ ਸਕਦੇ ਨੇ। ਇੱਕ ਕਾਮਨ ਅੰਡਰਸਟੈਂਡਿੰਗ ਦੀ ਗੱਲ ਹੁੰਦੀ ਹੈ, ਕਿਉਂਕਿ ਇਨਸਾਨ ਹੈ, ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕੋਈ ਵੀ ਕੰਮ ਨਹੀਂ ਕਰਦਾ। ਐਂਡ ਜਿਵੇਂ ਕਿ ਮੇਰੇ ਸਹਿਯੋਗੀ ਮਨੋਜ ਜੋਸ਼ੀ ਵੀ ਦੱਸ ਰਹੇ ਸੀ ਕਿ ਸਾਰੇ ਹੀ ਜੋ ਆਫੀਸਰਸ ਜੋ ਇਸ ਸਮੇਂ ਪੋਲਿੰਗ ਬੂਥ ਤੇ ਬੈਠੇ ਹੋਏ ਨੇ, ਉਹ ਕੱਲ੍ਹ ਤੋਂ ਆਪਣੇ ਘਰੋਂ ਤੋਂ ਨਿਕਲੇ ਹੋਏ ਨੇ। ਉਹਨਾਂ ਦੇ ਰਹਿਣ ਦਾ ਵੀ ਜਿਹੜਾ ਇੰਤਜ਼ਾਮ ਹੈ ਉਹਨੇ ਬੂਥ ਦੇ ਵਿੱਚ ਕੀਤਾ ਗਿਆ ਹੈ ਤੇ ਸਾਰਿਆਂ ਨੂੰ ਹੀ ਥੋੜ੍ਹਾ ਬਹੁਤ ਟਾਈਮ ਆਪਣੇ ਲਈ ਚਾਹੀਦਾ ਹੁੰਦਾ ਹੈ। ਬਟ ਹਾਂ, ਇੱਕ ਕਾਮਨ ਅੰਡਰਸਟੈਂਡਿੰਗ ਦੀ ਗੱਲ ਹੈ ਕਿ ਅਗਰ ਤੁਹਾਡੇ ਬੂਥ ਤੇ ਰਸ਼ ਬਹੁਤ ਘੱਟ ਹੈ ਜਾਂ ਫਿਰ ਗਿਣਵੇਂ ਚੁਣਵੇਂ ਲੋਕ ਇਸ ਸਮੇਂ VOTING ਦੇ ਲਈ ਆਉਂਦੇ ਨੇ, ਕਿਉਂਕਿ ਅਮੂਮਨ ਦੇਖਿਆ ਜਾਂਦਾ ਇਸ ਸਮੇਂ ਵੀ ਅਗਰ ਅਸੀਂ ਤਸਵੀਰਾਂ ਦੇ ਵਿੱਚ ਦੇਖੀਏ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗੀ ਕਿ ਤੁਹਾਨੂੰ ਪੋਲਿੰਗ ਬੂਥ ਦੀ ਜੋ ਮੋਨੀਟਰਿੰਗ ਸੈੱਲ ਹੈ ਉਹਨਾਂ ਦੀ ਤਸਵੀਰਾਂ ਦਿਖਾਣ ਕਿ ਮੈਕਸਿਮਮ ਪੋਲਿੰਗ ਬੂਥ ਇਸ ਟਾਈਮ ਤੇ ਇਹੋ ਜਿਹੇ ਨੇ ਜਿੱਥੇ ਬਹੁਤ ਘੱਟ ਵੋਟਰਸ ਇਸ ਟਾਈਮ ਪਹੁੰਚ ਰਹੇ ਨੇ, ਕਿਉਂਕਿ ਇਸ ਸਮੇਂ ਗਰਮੀ ਬਹੁਤ ਪੀਕ ਤੇ ਹੈ ਤੇ ਲੋਕੀ ਹਮੇਸ਼ਾ ਅਵੋਇਡ ਕਰਦੇ ਨੇ ਕਿ 2-3 ਵਜੇ ਦੇ ਕਰੀਬ ਜੋ ਹੈ ਪੋਲਿੰਗ ਘੱਟ ਹੁੰਦੀ ਹੈ।
ਬਿਲਕੁਲ ਬਿਲਕੁਲ, ਪਰ ਪਵਿੱਤ, ਇਹ ਸਮਝਾਉਣ ਦੀ ਕੋਸ਼ਿਸ਼ ਕਰੋ, ਜਾਂ ਤਾਂ ਸਾਨੂੰ ਮੰਨਣਾ ਪਏਗਾ ਕਿ ਉਹਨਾਂ ਆਫੀਸਰਸ ਨੇ, ਉਹਨਾਂ ਮੁਲਾਜ਼ਮਾਂ ਨੇ ਨਿਯਮਾਂ ਨੂੰ ਵਾਇਲੇਟ ਕੀਤਾ ਕਿ ਇੱਕ ਪਾਸੇ ਵੋਟਰ ਲਾਈਨਾਂ 'ਚ ਲੱਗੇ ਹੋਏ ਸੀ ਤੇ ਮੁਲਾਜ਼ਮ ਉੱਥੇ ਰੋਟੀ ਪਾਣੀ ਛਕ ਰਹੇ ਸੀ, ਪੀਜ਼ਾ ਛਕ ਰਹੇ ਸੀ।
ਇਹ ਵੀ ਦੇਖਿਆ ਜਾਊਗਾ, ਜੋ ਟ੍ਰੈਂਡ ਹੁਣੇ ਆਊਗਾ ਉਹਦੇ ਵਿੱਚ ਵੀ ਜ਼ਰੂਰ ਇਹ ਦੇਖਿਆ ਜਾਊਗਾ।
ਜਾਂ ਤਾਂ ਸਾਨੂੰ ਇਸ ਪੱਖ ਤੇ ਸੋਚਣਾ ਪਏਗਾ, ਜਾਂ ਸਾਨੂੰ ਸੋਚਣਾ ਪਏਗਾ ਕਿ ਉਹਨਾਂ ਮੁਲਾਜ਼ਮਾਂ ਨੇ ਨਿਯਮਾਂ ਨੂੰ ਫੋਲੋ ਨਹੀਂ ਕੀਤਾ। ਚਲੋ 12 ਮੁਲਾਜ਼ਮ ਮੰਨ ਲਓ ਕਿ ਇੱਕ ਕਮਰੇ ਦੇ ਵਿੱਚ ਕੰਮ ਕਰ ਰਹੇ ਨੇ, ਜਾਂ ਤਾਂ ਉਹਨਾਂ ਦਾ ਸਬਸਟੀਟਿਊਟ ਤਿਆਰ ਕਰਨਾ ਪਏਗਾ, ਜਾਂ ਤਾਂ ਉਹਨਾਂ ਨੇ ਟਾਈਮ ਟੇਬਲ ਫੋਲੋ ਨਹੀਂ ਕੀਤਾ, ਜਾਂ ਫਿਰ ਨਿਯਮਾਂ ਦੀ ਵਾਇਲੇਸ਼ਨ ਕੀਤੀ। ਆਖਿਰਕਾਰ ਕਸੂਰਵਾਰ ਕਿਸ ਨੂੰ ਸਮਝੀਏ ਅਸੀਂ? ਉਹਨਾਂ ਲੋਕਾਂ ਦਾ ਕਸੂਰਵਾਰ, ਉਹਨਾਂ ਮੁਲਾਜ਼ਮਾਂ ਦਾ ਕਸੂਰਵਾਰ ਹੈ ਜਿਹੜੇ ਆਪਣੇ ਟਾਈਮ ਦੇ ਅਕੋਰਡਿੰਗ ਡਿਊਟੀ ਦੇ ਰਹੇ ਸੀ ਤੇ ਨਾਲ ਹੀ ਉਹ ਰੋਟੀ ਖਾਣ ਲਈ ਮਜਬੂਰ ਸੀ।
ਜੀ ਬਿਲਕੁਲ ਕ੍ਰਿਸ਼ਨ, ਦੇਖੋ ਗਲਤੀ ਦੋਨੋਂ ਪੱਖੋਂ ਹੀ ਹੋ ਸਕਦੀ ਹੈ, ਬਟ ਗਲਤੀ ਇੱਕ ਪੱਖ ਤੋਂ ਵੀ ਹੋ ਸਕਦੀ ਹੈ। ਜਾਂ ਫਿਰ ਇਹ ਹੋ ਸਕਦਾ ਹੈ ਕਿ ਲੋਕਾਂ ਦੇ ਵਿੱਚ ਪੇਸ਼ੈਂਸ ਨਹੀਂ ਸੀ, ਜਾਂ ਫਿਰ ਦੂਜਾ ਪੱਖ ਇਹ ਹੋ ਸਕਦਾ ਹੈ ਕਿ ਜੋ ਆਫੀਸਰਸ ਉੱਥੇ ਉਸ ਟਾਈਮ ਪੋਲਿੰਗ ਸਟੇਸ਼ਨ ਤੇ ਮੌਜੂਦ ਸੀ ਉਹਨਾਂ ਦੇ ਵੱਲੋਂ ਵੀ ਕੋਈ ਗਲਤੀ ਹੋ ਸਕਦੀ ਹੈ। ਤੇ ਦੇਖਣਾ ਹੁਣ ਜੋ ਇਸ ਸਮੇਂ ਕਿਉਂਕਿ ਲੋਕ, ਗਰਮੀ ਬਹੁਤ ਜ਼ਿਆਦਾ ਹੈ, ਲੋਕ ਆਪਣੇ ਘਰੋਂ ਬਾਹਰ ਇਸ ਟਾਈਮ ਤੇ ਨਿਕਲ ਰਹੇ ਨੇ ਪੋਲਿੰਗ ਦੇ ਲਈ, ਉਹਨਾਂ ਲੋਕਾਂ ਦੇ ਬਾਰੇ ਵੀ ਸੋਚਣਾ ਬਹੁਤ ਜ਼ਰੂਰੀ ਹੈ। ਪੋਲਿੰਗ ਆਫੀਸਰਸ ਨੂੰ ਇਹ ਚੀਜ਼ ਵੀ ਧਿਆਨ ਰੱਖਣੀ ਚਾਹੀਦੀ ਹੈ ਕਿ ਲੋਕ ਲੰਬੀ ਕਤਾਰਾਂ ਦੇ ਵਿੱਚ ਇਸ ਟਾਈਮ ਤੇ, ਕਿਉਂਕਿ 44 45 ਡਿਗਰੀ ਤੋਂ ਪਾਰਾ ਜਿਹੜਾ ਪਾਰ ਹੋ ਚੁੱਕਿਆ ਹੈ ਤੇ ਲੋਕਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਇੰਨੀ ਜ਼ਿਆਦਾ ਗਰਮੀ ਦੇ ਵਿੱਚ, ਕਿਉਂਕਿ ਅਸੀਂ ਚੰਡੀਗੜ੍ਹ ਦੇ ਵਿੱਚ ਵੀ ਦੇਖਿਆ ਕਿ ਹੁਣੇ ਥੋੜੀ ਦੇਰ ਪਹਿਲਾਂ ਹੀ ਜੋ ਖਬਰ ਆਈ ਹੈ ਕਿ ਮਲੋਇਆ ਦੇ ਵਿੱਚ ਵੀ ਜੋ ਹੈ ਪੁਲਿਸ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਲੋਕਾਂ ਦੇ ਵੱਲੋਂ, ਕਿਉਂਕਿ ਨਾ ਟੈਂਟ ਦੀ ਸੁਵਿਧਾ ਸੀ, ਨਾ ਪਾਣੀ ਦੀ ਸੁਵਿਧਾ ਸੀ, ਗਰਮੀ ਬਹੁਤ ਜ਼ਿਆਦਾ ਹੈ। ਹਾਲਾਂਕਿ ਜੋ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੇ ਇਹੀ ਜ਼ਰੂਰ ਸੰਗਿਆਨ ਲਿਆ ਸੀ ਕਿ ਟੈਂਟ ਐਂਡ ਇਹ ਸਾਰੀ ਚੀਜ਼ਾਂ ਜੋ ਪੀਣ ਦਾ ਪਾਣੀ ਹੋ, ਇਹ ਸਾਰੀ ਹੀ ਜਗ੍ਹਾ ਤੇ ਜੋ ਨੇ ਉਹ ਮੁਹੱਈਆ ਕਰਾਏ ਜਾਣਗੇ, ਬਟ ਕਿਤੇ ਨਾ ਕਿਤੇ ਕੋਈ ਭੁੱਲ ਚੁੱਕ ਹੋ ਜਾਂਦੀ ਹੈ। ਬਟ ਦੋਨੋਂ ਹੀ ਪੱਖਾਂ ਨੂੰ ਜਿਹੜੀਆਂ ਚੀਜ਼ਾਂ ਬਹੁਤ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਬਹੁਤ ਹੀ ਸੰਜੀਦਾ ਟਾਈਮ ਹੁੰਦਾ ਹੈ ਤੇ ਅਸੀਂ ਇਹ ਵੀ ਨਹੀਂ ਭੁੱਲ ਸਕਦੇ ਕਿ ਜੋ ਡਿਸਟਰਬਿੰਗ ਐਲੀਮੈਂਟਸ ਹੁੰਦੇ ਨੇ, ਉਹ ਜ਼ਰੂਰ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਦੋਨਾਂ ਹੀ ਪੱਖਾਂ ਨੂੰ ਸੋਚ ਸਮਝ ਕੇ ਜੋ ਹੈ ਇੱਕ ਐਕਟ ਕਰਨਾ ਚਾਹੀਦਾ ਸਿਚੁਏਸ਼ਨ ਤੇ, ਕਿਉਂਕਿ ਬਹੁਤ ਹੀ ਇੰਪੋਰਟੈਂਟ ਦਿਨ ਹੈ ਅੱਜ ਦਾ।
ਬਿਲਕੁਲ, ਹਾਂ।
ਅੱਜ ਆਖਰੀ ਫੇਜ਼ ਹੈ ਇਲੈਕਸ਼ਨ ਦਾ ਤੇ ਅੱਜ ਪੰਜਾਬ ਅਤੇ ਹਿਮਾਚਲ ਦੇ ਵਿੱਚ ਜੋ ਇਲੈਕਸ਼ਨ ਹੋ ਰਹੇ ਨੇ, ਇਹ ਬਹੁਤ ਵੱਡੇ, ਕਿਉਂਕਿ 14 ਸੀਟਸ ਜੋ ਹੈ ਇਲੈਕਸ਼ਨ ਹੋਣ ਜਾ ਰਹੇ ਨੇ ਤੇ ਬਹੁਤ ਹੀ ਇੰਪੋਰਟੈਂਟ ਹੋ ਜਾਂਦਾ ਹੈ ਕਿ ਦੋਨੋਂ ਪਾਸੋਂ ਹੀ ਜੋ ਹੈ ਚੀਜ਼ਾਂ ਦਾ ਧਿਆਨ ਰੱਖਿਆ ਜਾ ਸਕੇ।
ਹੂੰ ਹੂੰ
ਇੱਕ ਵਾਰੀ ਪੋਲਿੰਗ ਆਫੀਸਰਸ ਦੇ ਵੱਲ ਵੀ ਦੇਖਣਾ ਚਾਹੀਦਾ ਹੈ, ਲੋਕ ਹੀ ਜੋ ਲੰਬੀ ਲੰਬੀ ਕਤਾਰਾਂ ਦੇ ਵਿੱਚ ਖੜੇ ਨੇ, ਉਹਨਾਂ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ ਇੰਪੋਰਟੈਂਟ ਹੋ ਜਾਂਦਾ ਹੈ, ਪਰ ਇਸ ਦੇ ਨਾਲ ਰੋਟੀ ਪਾਣੀ ਖਾਣਾ ਵੀ ਇੱਕ ਇੰਪੋਰਟੈਂਟ ਚੀਜ਼ ਹੈ। ਉਹ ਵੀ ਆਪਣੇ ਵਰਗੇ ਜਿਹੜੇ ਹੈ ਲੋਕ ਨੇ ਜਿਹੜੇ ਡਿਊਟੀਆਂ ਕਰ ਰਹੇ ਨੇ। ਪੰਜਾਬ 'ਚ 2.5 ਲੱਖ ਤੋਂ ਜ਼ਿਆਦਾ ਮੁਲਾਜ਼ਮ ਕੰਮ ਕਰ ਰਹੇ, ਜਿਸ 'ਚ 43,000 ਇਕੱਲਾ ਪੁਲਿਸ ਪਰਸੋਨਲ ਹੈ। ਤਾਂ ਉਹਨਾਂ ਲੋਕਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ ਹੈ ਕਿ ਜਿਹੜੇ ਡਿਊਟੀਆਂ ਇਸ ਮੌਕੇ ਤੇ ਕਰ ਰਹੇ ਨੇ। ਹਾਂ, ਜਿੱਥੇ ਕੋਈ ਨਿਯਮਾਂ ਦੀ ਵਾਇਲੇਸ਼ਨ ਹੋਈ ਆ, ਉੱਥੇ ਆਰਓ, ਰਿਟਰਨਿੰਗ ਆਫੀਸਰ, ਇੱਕ ਜ਼ਿਲ੍ਹੇ ਦਾ ਡੀਸੀ ਹੁੰਦਾ ਹੈ, ਬਣਦੀ ਕਾਰਵਾਈ ਅਮਲ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ। ਜੇ ਲੋਕ ਕਤਾਰਾਂ ਵਿੱਚ ਖੜੇ ਰਹੇ, ਜੇ ਮੁਲਾਜ਼ਮ ਰੋਟੀ ਪਾਣੀ ਛਕ ਰਹੇ ਸੀ, ਕਿ ਉਹਨਾਂ ਦਾ ਕੋਈ ਸਬਸਟੀਟਿਊਟ ਤਿਆਰ ਹੋ ਸਕਦਾ ਸੀ? ਇਹ ਵੀ ਆਪਣੇ ਆਪ 'ਚ ਬਹੁਤ ਵੱਡੀ ਚੀਜ਼ ਹੈ। ਪਵਿੱਤਰ।
ਜੀ ਬਿਲਕੁਲ ਕ੍ਰਿਸ਼ਨ, ਦੇਖੋ, ਜਿਵੇਂ ਕਿ ਤੁਸੀਂ ਸਬਸਟੀਟਿਊਟ ਦੀ ਗੱਲ ਕੀਤੀ, ਬਿਲਕੁਲ ਇਹ ਚੀਜ਼ ਉਹ ਕਰ ਸਕਦੇ ਸੀ ਕਿ ਅਗਰ ਅੱਧੇ ਮੁਲਾਜ਼ਮ ਰੋਟੀ ਖਾ ਰਹੇ ਨੇ ਤੇ ਅੱਧੇ ਮੁਲਾਜ਼ਮ ਡਿਊਟੀ ਤੇ ਰਹਿ ਸਕਦੇ ਸੀ, ਗਰੁੱਪਸ ਦੇ ਵਿੱਚ ਖਾਣ ਦੀ ਲੋੜ ਨਹੀਂ ਸੀ। ਬਟ ਦੂਜੇ ਪਾਸੇ ਉਹੀ ਚੀਜ਼ ਆ ਜਾਂਦੀ ਹੈ ਕਿ ਅੰਡਰਸਟੈਂਡਿੰਗ ਦੀ ਗੱਲ ਆ ਜਾਂਦੀ ਹੈ, ਜਿਵੇਂ ਮੇਰੇ ਸਾਥੀ ਮਨੋਜ ਜੋਸ਼ੀ ਵੀ ਦੱਸ ਰਹੇ ਸੀ ਕਿ ਲੋਕਾਂ ਦੇ ਨਾਲ ਇੱਕ ਕਾਮਨ ਅੰਡਰਸਟੈਂਡਿੰਗ ਹੁੰਦੀ ਹੈ। ਜਦੋਂ ਬੂਥ ਤੇ ਘੱਟ ਲੋਕ ਹੁੰਦੇ ਨੇ, ਲੋਕੀ ਅਕਸਰ ਪੁੱਛ ਲੈਂਦੇ ਨੇ ਕਿ ਅਸੀਂ ਰੋਟੀ ਪਾਣੀ ਖਾ ਲੈਂਦੇ ਹਾਂ, ਕਿਉਂਕਿ ਉਹ ਵੀ ਇਨਸਾਨ ਨੇ, ਸਵੇਰ ਤੋਂ ਹੀ ਲੱਗੇ ਹੋਏ ਨੇ, 7 ਵਜੇ ਤੋਂ ਡਿਊਟੀ ਸੀਗੀਆਂ, 7 ਵਜੇ ਤੋਂ ਪੋਲਿੰਗ ਸ਼ੁਰੂ ਹੈ, ਉਹ ਤੋਂ ਪਹਿਲਾਂ ਪੋਲਿੰਗ ਬੂਥ ਦੇ ਵਿੱਚ ਪਹੁੰਚੇ ਹੋਏ ਨੇ ਤੇ ਜ਼ਰੂਰ ਇੱਕ ਅੰਡਰਸਟੈਂਡਿੰਗ ਵਾਲੀ ਚੀਜ਼ ਹੈ।
ਹੂੰ ਹੂੰ
ਬਟ ਹਾਂ, ਜੋ ਹੁਣ ਫੈਸਲਾ ਹੋਊਗਾ, ਉਹ ਫੈਸਲਾ ਲੋਕਾਂ ਦੇ ਜੋ ਆਫੀਸਰਸ ਉਸ ਟਾਈਮ ਤੇ ਉੱਥੇ ਮੌਜੂਦ ਨੇ, ਉਹਨਾਂ ਨੂੰ ਲੈਣਾ।
ਲੇਕਿਨ ਅਗਰ ਇਹ ਖਬਰ ਸੁਰਖੀਆਂ ਬਣੀ ਹੈ, ਜਾਂਚ ਦਾ ਵਿਸ਼ਾ ਵੀ ਹੈ। ਅਗਰ ਕੋਈ ਗੱਲ ਨਾ ਹੁੰਦੀ, ਅਗਰ ਬਿਲਕੁਲ ਸਭ ਕੁਝ ਠੀਕ ਠਾਕ ਹੁੰਦਾ, ਤਾਂ ਇਹ ਲਾਈਨ ਅਸੀਂ ਨਾ ਚਲਾਉਂਦੇ ਕਿ ਖੱਜਲ ਖੁਆਰ ਹੋ ਰਹੇ ਨੇ ਲੋਕ, ਫਿਰ ਸਾਡਾ ਲਾਈਨ ਚਲਾਉਣਾ ਗਲਤ ਹੈ ਅਗਰ ਸਭ ਕੁਝ ਠੀਕ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਤੁਹਾਡੇ ਕੋਲੋਂ ਦੁਬਾਰਾ ਆਵਾਂਗੇ ਅਪਡੇਟ ਲੈਣ ਦੇ ਲਈ।